ਅੰਮ੍ਰਿਤਸਰ ਤਰਨਤਾਰਨ ਰੋਡ ਤੇ ਚਾਟੀਵਿੰਡ ਨਹਿਰ ਤੇ ਉਸ ਸਮੇਂ ਹਾਲਾਤ ਤਣਾਅਪੂਰਨ ਹੋ ਗਏ, ਜਦੋਂ ਸਵੇਰੇ ਘਰ ਤੋਂ ਸੈਰ ਕਰਨ ਆਏ ਐਸਜੀਪੀਸੀ ਖਜ਼ਾਨਚੀ ਤਰਸੇਮ ਸਿੰਘ ਦੀ ਨਹਿਰ 'ਚ ਡਿੱਗਣ ਦੀ ਖਬਰ ਸਾਹਮਣੇ ਆਈ, ਜਿਸ ਤੋਂ ਬਾਅਦ ਮੌਕੇ ਤੇ ਕਈ ਐਸਜੀਪੀਸੀ ਅਧਿਕਾਰੀ, ਮੁਲਾਜ਼ਮ ਅਤੇ ਤਰਸੇਮ ਸਿੰਘ ਦਾ ਪਰਿਵਾਰ ਵੀ ਪਹੁੰਚ ਗਿਆ। ਇਸ ਦੌਰਾਨ ਐਸਜੀਪੀਸੀ ਦੇ ਧਰਮ ਪ੍ਰਚਾਰ ਸਕੱਤਰ ਵਿਜੇ ਸਿੰਘ ਨੇ ਦੱਸਿਆ ਕਿ ਪੁਲਿਸ ਨੇ ਨਹਿਰ ਦਾ ਪਾਣੀ ਬੰਦ ਕਰਵਾਇਆ ਅਤੇ ਗੋਤਾਖੋਰਾਂ ਦੀ ਟੀਮ ਮੰਗਵਾ ਕੇ ਤਰਸੇਮ ਸਿੰਘ ਦੀ ਭਾਲ ਸ਼ੁਰੂ ਕੀਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਐਸਜੀਪੀਸੀ ਖਜ਼ਾਨਚੀ ਤਰਸੇਮ ਸਿੰਘ ਦੀ ਭਾਲ ਸ਼ੁਰੂ ਕਰ ਦਿੱਤੀ ਹੈ ਅਤੇ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਚਾਰ ਵੱਜ ਕੇ ਵੀਹ ਮਿੰਟ ਤੇ ਸਾਡਾ ਇੱਕ ਮੁਲਾਜ਼ਮ ਹੈ ਖਜ਼ਾਨਚੀ, ਬਹੁਤ ਪਿਆਰਾ ਸਾਡਾ ਤਰਸੇਮ ਸਿੰਘ, ਉਹਨੇ ਇੱਕ ਛਾਲ ਮਾਰੀ ਆ ਤੇ ਚਾਰ ਵਜੇ ਤੋਂ ਪੰਜ ਛੇ ਵਜੇ ਸਾਡੇ ਮ- ਬੰਦੇ ਆ ਗਏ ਨੇ ਉਹ ਕੇਅਰ ਕਰਨ ਵਾਸਤੇ। ਕੋਈ ਕਿਸੇ ਨੇ ਗੱਲ ਨਹੀਂ ਸੁਣੀ। ਆਹ ਥਾਣਾ ਜਿਹੜਾ ਸੁਲਤਾਨਵਿੰਡ ਆ, ਜਿਹੜਾ ਕੀ ਇਹਨੂੰ ਚਾਟੀਵਿੰਡ ਚੌਂਕ ਵਾਲਾ, ਇਹਨਾਂ ਤੇ ਬਿਲਕੁਲ ਹੀ ਗੱਲ ਨਹੀਂ ਕੀਤੀ ਸਾਡੇ ਨਾਲ। ਮੈਂ ਖੁਦ ਆ ਕੇ ਮੈਂ ਖੁਦ ਆਇਆ, ਖੁਦ ਮੈਂ ਉਹਨਾਂ ਨੂੰ ਆਖਿਆ ਮੈਂ ਸੈਕਟਰੀ ਐਸਜੀਪੀਸੀ ਦਾ। ਉਹ ਇੱਕ ਬੀਬੀ ਬੈਠੀ ਆ, ਉਹ ਬੈਠੀ ਰਹੀ ਆ, ਇੱਕ ਮੁੰਡਾ ਬੈਠਾ, ਉਹਨਾਂ ਨੇ ਕਿਸੇ ਨੇ ਕੋਈ ਅਹ, ਹੁਣੇ ਲੈਣੇ ਜੀ, ਗੋਤੇਖੋਰ ਲੱਭਦੇ ਆ, ਉਹ ਕਰਦੇ ਆ, ਆਹ ਕਰਦੇ ਆ, ਕੱਖ ਨਹੀਂ ਕੀਤਾ। ਫਿਰ ਸੁਪਰਡੈਂਟ ਸਾਹਿਬ ਸਾਡੇ ਮਲਕੀਤ ਸਿੰਘ ਨੇ ਸਾਰੇ ਪਾਸੇ ਫੋਨ ਘੁਮਾਏ ਆ, ਹਨਾ ਜੀ। ਸੀਪੀ ਸਾਹਿਬ ਨਾਲ ਗੱਲ ਹੋਈ ਆ, ਸੀਪੀ ਸਾਹਿਬ ਨੇ ਕੰਟਰੋਲ ਕੀਤਾ ਹੈ। ਹੁਣ ਪਾਣੀ ਪੂਣੀ ਬੰਦ ਕਰਨ ਦੀਆਂ ਗੱਲਾਂ ਕਰ ਰਹੀ ਹੈ ਸਰਕਾਰ, ਕਰਵਾਵੇ, ਸਾਡਾ ਬੰਦਾ ਦੇਵੇ। ਪਚਵੰਜਾ ਕੁ ਸਾਲ ਦੀ ਉਮਰ ਸੀ ਤੇ ਬਹੁਤ ਪਿਆਰਾ ਸਾਡਾ ਉਹ ਬੱਚਾ ਆ ਤੇ ਬਹੁਤ ਸੇਵਾ ਭਾਵਨਾ ਵਾਲਾ, ਰੋਜ਼ ਐਤਵਾਰ ਇੱਥੇ ਬਾਬਾ ਜੀ ਦੇ ਸੇਵਾ ਕਰਦਾ ਉਹ। ਅਜੇ ਤੱਕ ਕੋਈ ਬੋਡੀ ਲੱਭਣ ਦਾ ਸ- ਸਰਕਾਰ ਸਹਿਯੋਗ ਕਰੇ। ਐਡਾ ਵੱਡਾ ਪ੍ਰਸ਼ਾਸਨ ਆ, ਪ੍ਰਸ਼ਾਸਨ ਕੋਲ ਬੜੇ ਵੱਡੇ ਪ੍ਰਬੰਧ ਹੁੰਦੇ ਨੇ।
ਮੈਨੂੰ ਸਾਢੇ ਨੌ ਵਜੇ ਇਤਲਾਹ ਮਿਲੀ ਸੀ ਵੀ ਇੱਦਾਂ ਦਾ ਕਰਕੇ ਇੱਕ ਵਿਅਕਤੀ ਨੇ ਛਾਲ ਮਾਰਤੀ ਆ। ਮੌਕੇ ਤੇ ਆਏ ਆ ਜੀ, ਐਨਡੀਆਰਐਫ ਟੀਮ ਵਾਲਿਆਂ ਨਾਲ ਕਨੈਕਟ ਕਰ ਲਿਆ, ਉਹ ਆ ਰਹੀ ਆ ਜੀ। ਨਹਿਰ ਦਾ ਪਾਣੀ ਬੰਦ ਕਰਵਾਤਾ, ਭਾਲ ਜਾਰੀ ਆ ਜੀ। ਇਹ ਸੁਲਤਾਨਵਿੰਡ ਦਾ ਏਰੀਆ ਵੀ ਪੈਂਦਾ ਸੀ, ਬੀ ਡਿਵੀਜ਼ਨ ਦਾ ਏਰੀਆ ਵੀ ਪੈਂਦਾ ਸੀ। ਮੈਂ ਬੀ ਡਿਵੀਜ਼ਨ ਤੋਂ ਆਇਆ, ਮੈਂ ਮੌਕੇ ਤੇ ਆ ਕੇ ਕੰਟਰੋਲ ਕਰ ਲਿਆ ਜੀ।